Guru Granth Sahib ਦਾ ਪਹਿਲਾ ਅੰਗ ਕਦੇ ਦਰਸ਼ਨ ਕਰਨਾ ਤੁਸੀਂ ਸਾਰੇ, ਜਿਹਨੇ ਨਹੀਂ ਕੀਤਾ ਜ਼ਰੂਰ ਕਰਿਓ। Guru Granth Sahib ਮਾਲਕ ਦਾ ਜਦੋਂ ਪਹਿਲਾ ਅੰਗ ਤੁਸੀਂ ਪੜ੍ਹਦੇ, ਜਿੱਥੇ ਜਪਜੀ ਸਾਹਿਬ ਆਰੰਭ ਹੁੰਦਾ, ਤੇਰਾ ਅੰਗ ਤਖਤ ਸਾਡੇ ਕੋਲ ਜਪਜੀ ਸਾਹਿਬ, ਸੋ ਦਰ, ਸੋ ਪੁਰਖ ਤੇ ਸੋਹਿਲਾ। ਮੈਂ ਇਹਦੀ ਡਿਟੇਲ ਬਾਅਦ ਚ ਦੱਸਦਾ, ਪਹਿਲਾਂ ਮੈਂ ਜਿਹੜੀ ਗੱਲ ਕਰਨ ਲੱਗਾ। Guru Granth Sahib ਮਾਲਕ ਦਾ ਪਹਿਲਾ ਅੰਗ ਕਦੇ ਵੀ ਦੇਖਣਾ, ਉੱਪਰ ਵਾਲਾ ਜਿਹੜਾ ਡੱਬਾ ਉੱਥੇ 1 ਨੰਬਰ ਅੰਗ ਨਹੀਂ ਲਿਖਿਆ ਹੁੰਦਾ। ਦਰਸ਼ਨ ਕੀਤੇ ਕਦੇ ਜੀ? 1 ਨੰਬਰ ਅੰਗ ਨਹੀਂ ਲਿਖਿਆ। ਤੁਸੀਂ ਅਗਲਾ ਪੰਨਾ ਜਦੋਂ ਅੰਗ ਪਲਟਾਓਗੇ, ਉੱਪਰ 2 ਲਿਖਿਆ, ਫਿਰ 2 ਤੋਂ ਬਾਅਦ ਕੰਟੀਨਿਊ ਚੱਲਦਾ 2 3 4 5, ਫਿਰ 1430 ਤੱਕ ਕੋਈ ਗੈਪ ਨਹੀਂ ਹੈ, ਪਰ 1 ਨੰਬਰ ਡੱਬਾ ਖਾਲੀ ਹੈ। ਕਈ ਵਾਰ ਸੋਚੀਦਾ ਸ਼ਾਇਦ ਕਿਸੇ ਪ੍ਰਿੰਟਿੰਗ ਨੇ ਮਿਸ ਕਰਤਾ ਹੋਵੇ, ਕਿਸੇ ਪ੍ਰੈਸ ਨੇ ਮਿਸ ਕਰਤਾ ਹੋਵੇ, ਪਰ ਇੱਕ Guru Granth Sahib ਦੇਖਿਆ, 2 ਦੇਖਿਆ, 3 ਦੇਖਿਆ, 4 ਦੇਖਿਆ, ਸਾਰਿਆਂ 'ਚ ਮਿਸ ਆ। ਫਿਰ ਪਤਾ ਲੱਗਿਆ ਨਹੀਂ, ਇਹਦੇ 'ਚ ਕੋਈ ਰਾਜ ਵਾਲੀ ਗੱਲ ਹੈ। ਜੇ ਡੱਬਾ ਖਾਲੀ ਰੱਖਿਆ, ਇਹਦੇ ਵਿੱਚ ਕੋਈ ਰਾਜ ਵਾਲੀ ਗੱਲ ਹੈ। ਹੁਣ ਤੁਹਾਨੂੰ ਪਤਾ ਨਾ ਜੀ, ਅੱਜ ਕੱਲ੍ਹ ਪ੍ਰੋਫੈਸਰ ਬਹੁਤ ਉੱਠਦੇ ਆ, ਹਰ ਬੰਦਾ ਆਪਣੇ ਹਿਸਾਬ ਦੇ ਨਾਲ ਅਰਥ ਕਰ ਰਿਹਾ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ Guru Granth Sahib ਮਾਲਕ ਜੀ ਨੂੰ ਲਿਖਿਆ ਨਾ, ਸਤਿਗੁਰ ਨੇ ਇੱਕ ਓੰਕਾਰ ਤੋਂ ਆਰੰਭਤਾ ਕੀਤੀ, ਇੱਕ ਓੰਕਾਰ ਤੋਂ। ਜਿਹੜੇ ਕਹਿੰਦੇ ਸੀਗੇ ਕਿ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਮੇਰੇ ਮਾਲਕ ਜੀ ਕਹਿੰਦੇ ਨਹੀਂ, ਮਾਰਨ ਵਾਲਾ ਵੀ ਇੱਕ ਆ, ਰੋਟੀ ਦੇਣ ਵਾਲਾ ਵੀ ਇੱਕ, ਉਹ ਜਨਮ ਦੇਣ ਵਾਲਾ ਵੀ ਇੱਕ ਹੈ। ਵੱਖਰੀਆਂ ਵੱਖਰੀਆਂ ਤਾਕਤਾਂ ਨਾ ਮੰਨੋ, ਸਾਰਿਆਂ ਨੂੰ ਰਿਜ਼ਕ ਦੇਣ ਵਾਲਾ, ਬਣਾਉਣ ਵਾਲਾ, ਮਾਰਨ ਵਾਲਾ ਇੱਕ ਓੰਕਾਰ ਹੈ। ਤਾਕਤਾਂ ਨੂੰ ਤੁਸੀਂ ਵੰਡੋ ਨਾ। ਬਾਬੇ ਨੇ ਗੱਲੇ ਖਤਮ ਕਰਤੀ, ਉਹ ਡੱਬਾ ਖਾਲੀ ਹੈ ਜੀ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪੁੱਛੀਏ, ਸਤਿਗੁਰ ਡੱਬਾ ਕਿਉਂ ਖਾਲੀ ਹੈ? ਮਾਲਕ ਜੀ ਕਹਿੰਦੇ ਮੈਂ ਇਹ ਚਾਹੁੰਦਾ ਕਿ ਅਸੀਂ ਗੱਲ ਕਰਨ ਆਏ ਆ ਇੱਕ ਦੀ। ਗੱਲ ਕਿਹਦੀ ਕਰਨ ਆਏ ਆ ਜੀ? ਇੱਕ ਦੀ। ਕੱਲ੍ਹ ਨੂੰ ਕੋਈ ਬੰਦਾ ਵਿਦਵਾਨ ਉੱਠੇ, ਡੱਬੇ ਵਾਲੇ ਇੱਕ ਦੇ ਅਰਥ ਹੋਰ ਕਰ ਦੇਵੇ, ਥੱਲੇ ਵਾਲੇ ਇੱਕ ਦੇ ਅਰਥ ਹੋਰ ਕਰ ਦੇਵੇ, ਇੱਕੋ ਅੰਗ ਦੇ ਉੱਤੇ ਦੋ ਬਣ ਜਾਣੇ ਆ। ਤੇ ਮੈਂ ਤੁਹਾਨੂੰ ਦੋ ਕਦੇ ਵੀ ਨਹੀਂ ਦਿੱਤੇ, ਮੈਂ ਤੁਹਾਨੂੰ ਇੱਕ ਹੀ ਦਿੱਤਾ ਆ। ਮੇਰੀ ਗੱਲ ਯਾਦ ਰੱਖਿਓ, ਅਸੀਂ ਇੱਕ ਦੇ ਪੁਜਾਰੀ ਆ, ਇੱਕ ਨੂੰ ਮੰਨਣਾ ਤੇ ਇੱਕ ਨਾਲ ਜੁੜਨਾ ਹੈ। ਗੁਰੂ ਨੇ ਡੱਬਾ ਖਾਲੀ ਛੱਡਤਾ। ਮੇਰੇ ਮਾਲਕ ਜੀ ਕਹਿੰਦੇ ਜੇ ਗ੍ਰੰਥ ਦੀ ਆਰੰਭਤਾ ਹੋਏਗੀ ਤੇ ਇੱਕ ਓੰਕਾਰ ਤੋਂ ਹੋਏਗੀ।